ਇਹ ਪਿਛਲੇ ਦਿਨੀਂ ਦੇਖੋ ਪਰੋਲ ਤੇ ਆਇਆ ਝੂਠਾ ਸਾਧ Ram Rahim, ਉਹ ਪਰੋਲ ਤੇ ਆ ਕੇ ਵੀ ਉਹ ਕਾਰਵਾਈਆਂ ਕਰ ਰਿਹਾ ਕਿ ਪੰਜਾਬ ਦੇ ਵਿੱਚ ਫਿਰ ਮੁੜ ਨਫ਼ਰਤ ਫੈਲਾਉਣ ਦਾ ਯਤਨ ਕਰ ਰਿਹਾ। ਉਹ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਤਲਵੰਡੀ ਚੌੜੀਆਂ ਚੋਂ ਨਹੀਂ, ਚੌਧਰੀਆਂ, ਤਲਵੰਡੀ ਚੌਧਰੀਆਂ, ਉਹਦੇ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਕੀਤੀ ਜਿੱਥੇ ਇਹਨੇ ਚਰਚਾ ਘਰ ਬਣਾਉਣਾ। ਪਹਿਲਾਂ ਹਰਿਆਣੇ ਦੇ ਵਿੱਚ, ਫਿਰ ਮਾਲਵੇ ਦੇ ਵਿੱਚ, ਤੇ ਹੁਣ ਇਹ ਯਤਨ ਕਰ ਰਹੇ ਕਿ ਇੱਧਰ ਦੁਆਬੇ ਵਾਲੇ ਪਾਸੇ ਦੇ ਵਿੱਚ ਵੀ ਸੁਲਤਾਨਪੁਰ ਲੋਧੀ ਦੇ ਲਾਗੇ ਇੱਕ ਸਥਾਨ ਬਣਾਇਆ ਜਾਵੇ। ਇਹ ਮੈਂਬਰ ਸਾਹਿਬਾਨ ਨੇ ਜਦੋਜਹਿਦ ਵੀ ਕੀਤੀ, ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਆ ਭਈ ਇਹ ਕਿਉਂਕਿ ਇਹਨਾਂ ਵੱਲੋਂ ਕੋਈ ਵੀ ਜਿਹੜੇ ਚਰਚਾ ਘਰ ਜਾਂ ਨਾਮ ਚਰਚਾ ਕੀ ਕਹਿੰਦੇ ਇਹ, ਉਹ ਜੇ ਬਣਾਏ ਗਏ ਤੇ ਫਿਰ ਪਹਿਲੀ ਗੱਲ ਤਾਂ ਉਹ ਪਰੋਲ ਤੇ ਆਇਆ ਆ, ਦੂਜੀ ਗੱਲ ਇਹਦੇ ਨਾਲ ਲਾ ਐਂਡ ਆਰਡਰ ਦੀ ਸਮੱਸਿਆ ਜਿਹੜੀ ਆ ਉਹ ਵੀ ਉਤਪੰਨ ਹੋ ਸਕਦੀ ਆ। ਸੋ ਪੰਜਾਬ ਸਰਕਾਰ ਤੋਂ ਇਹ ਵੀ ਅਸੀਂ ਮੰਗ ਕੀਤੀ ਆ ਕਿ ਇਹਦੇ ਕੋਈ ਵੀ ਕਾਰਕੁਨ ਜਿਹੜੇ ਕੋਈ ਜ਼ਮੀਨ ਪੰਜਾਬ ਦੇ ਵਿੱਚ ਖਰੀਦ ਕਰਦੇ ਆ ਉਹਨਾਂ ਨੂੰ ਰੋਕਿਆ ਜਾਵੇ। ਜੇ ਨਹੀਂ ਰੋਕਿਆ ਤੇ ਫਿਰ ਆ ਪਿੱਛੇ ਨਹੀਂ ਥੋੜ੍ਹੇ ਬੰਦੇ ਇਕੱਠੇ ਕੀਤੇ ਸੀ, ਫਿਰ ਹੋਰ ਵੀ ਇਕੱਠੇ ਹੋਣਗੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਦੋਜਹਿਦ ਆਪਣੀ ਕਰੂਗੀ। ਸੋ ਇਹੋ ਜਿਹੇ ਕਾਰ ਨਾ ਕਰੀਏ ਜਿਹਦੇ ਨਾਲ ਪੰਜਾਬ ਉਹ ਮੁੜ ਆਪਣਾ ਡਿਸਟਰਬ ਹੋਵੇ। ਸੋ ਇੰਨੀ ਬੇਨਤੀ ਕਰਕੇ ਤੁਹਾਤੋਂ ਮੈਂ ਖਿਮਾ ਮੰਗਦਾ। ਵਾਹਿਗੁਰੂ।